ਪੂਰੇ ਦੇਸ਼ ਦੇ ਵਿੱਚ ਅੱਜ 78ਵਾਂ ਆਜ਼ਾਦੀ ਦਿਵਸ ਮਨਾਇਆ ਗਿਆ ਜੀ ਹਾਂ ਤਰਨਤਾਰਨ ਦੇ ਵਿੱਚ ਵੀ ਜਿਹੜਾ ਉਹ ਝੰਡਾ ਲਹਿਰਾਇਆ ਗਿਆ ਜੀ ਹਾਂ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਹਰਮਿੰਦਰ ਸਿੰਘ ਗਿੱਲ ਤੇ ਪੱਟੀ ਤੋਂ ਸਾਬਕਾ ਵਿਧਾਇਕ ਵੀਨੇ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਝੰਡਾ ਲਹਿਰਾਇਆ ਗਿਆ ਤੇ ਬਹੁਤ ਸਾਰੀਆਂ ਗੱਲਾਂ ਤੇ ਵੀ ਚਰਚਾ ਕੀਤੀ ਗਈ ਨਾਲ ਬਣੇ ਨੇ ਗੱਲਬਾਤ ਕਰਕੇ ਜਾਣਦੇ ਆ ਕਿ ਕੀ ਭਾਵਨਾਵਾਂ ਗਿਲਸਾਹਬ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਮਿਹਰਬਾਨੀ ਜੀ ਅਸੀਂ ਆਜ਼ਾਦੀ ਦਿਹਾੜੇ ਸਾਰੇ ਵਰਕਰਾਂ ਨਾਲ ਮਿਲਣ ਦਾ ਮੌਕਾ ਮਿਲਿਆ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਨੇ ਜੀ ਹਰ ਸਾਲ ਦੀ ਤਰ੍ਹਾਂ ਝੰਡਾ ਲੜਾਇਆ ਔਰ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਆਜ਼ਾਦੀ ਦੀਆਂ ਨਾਲ ਦੀ ਨਾਲ ਮੌਜੂਦਾ ਹਾਲਾਤਾਂ ਤੇ ਵੀ ਅੱਜ ਚੰਦਰਾ ਲੋਕਾਂ ਨੇ ਪਾਇਆ ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜੇ ਰਾਹ ਤੇ ਤੁਰੀ ਹੈ ਜੀ ਉਹ ਪੰਜਾਬ ਦਾ ਬਨਾਸ਼ ਕਰਨ ਦੇ ਰਾਹ ਤੇ ਤੁਰੀ ਹੈ ਕੰਮ ਕੋਈ ਨਹੀਂ ਸਪੋਜ਼ ਕੱਲ ਇੱਕ ਅਕਾਲੀ ਦਲ ਦਾ ਐਮਐਲਏ ਤੋੜਿਆ ਸੁਖੀ ਜੀ ਉਹ ਬੜੀਆਂ ਖੁਸ਼ੀਆਂ ਟਾਰਾ ਕੱਛਾ ਮਾਰਦੇ ਵੀ ਤੋੜ ਲਿਆ ਅਕਾਲੀ ਦਲ ਨੂੰ ਮੈਂ ਕਹਿਣਾ ਚਾਹੁੰਦਾ ਇਹ ਉਹੀ ਨੀਤੀ ਹੈ ਜਿਹਦੇ ਤਹਿਤ ਤੁਸੀਂ ਜਗਿੰਦਰ ਜੈਨ ਨੂੰ ਜਿਹੜਾ ਮੋਗੇ ਦਾ ਐਮਐਲਏ ਤੋੜ ਕੇ ਕਾਂਗਰਸ ਨਾਲ ਉਹ ਆਪਣੇ ਵਿੱਚ ਸ਼ਾਮਲ ਕਰਕੇ ਇਲੈਕਸ਼ਨ ਲੜਾਈ ਸੀ ਜੀ ਉਹੀ ਕੰਮ ਕਰ ਰਿਹਾ ਮਤਲਬ ਕਿ ਜੇ ਅੱਜ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਸਮਝਣਾ ਚਾਹੀਦਾ ਹੈ ਵੀ ਜਿਹੜੀਆਂ ਨੀਤੀਆਂ ਕਰਕੇ ਅਕਾਲੀ ਦਲ ਤਿੰਨ ਸੀਟਾਂ ਤੇ ਆਇਆ ਉਹ ਅੱਜ ਕੰਮ ਉਹ ਕਰ ਰਹੇ ਨੇ ਤੇ ਕੀ ਰਲਟੀ ਮਿਡਲ ਇਅਰ ਨਤੀਜਾ ਆਉਣ ਵਾਲੇ ਸਮੇਂ ਚ ਵੇਖ ਲੈਣ ਕੀ ਨਿਕਲਦਾ ਹੈ ਲੋਕ ਭੁੱਲਦੇ ਨਹੀਂਗੇ ਲੋਕ ਆ ਚੁੱਪ ਕਰਕੇ ਬੈਠੇ ਨੇ ਲੋਕ ਜਵਾਬ ਦੇਣ ਵਾਲੇ ਨੇ ਕੋਈ ਨਹੀਂ ਸਮਾਊਗਾ ਜਨਰਲ ਇਲੈਕਸ਼ਨ ਚ ਪਤਾ ਲੱਗ ਜਾਣਾ ਗਿੱਲ ਸਾਹਿਬ ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ ਇੱਕ ਨਾਰੇ ਤੇ ਅੱਜ ਵੀ ਪੂਰੀ ਕਾਇਮਦਾ ਹੈ ਮੈਂ ਕਿ ਅਸੀਂ ਇਹਨਾਂ ਕਾਲੇ ਅੰਗਰੇਜ਼ਾਂ ਨੂੰ ਪਿੱਛੇ ਕਰਕੇ ਅੱਗੇ ਆਏ ਕਾਲੀ ਤੇ ਕਾਂਗਰਸੀ ਇਹ ਕਾਲੇ ਅੰਗਰੇਜ਼ ਸੀਗੇ ਮੈਨੂੰ ਸਮਝ ਨਹੀਂ ਆਉਂਦੀ ਕਿ ਜਿੰਨੇ ਵੀ ਲੋਕ ਹੁਣ ਤੱਕ ਇਹਨਾਂ ਦੀਆਂ ਵੱਲੋਂ ਇਲੈਕਸ਼ਨ ਲੜ ਰਹੇ ਨੇ ਸੁਪੋਜ਼ ਕਾਲੇ ਅੰਗਰੇਜ਼ ਕਿਹੜੇ ਸੀਗੇ ਜਲੰਧਰ ਦੇ ਵਿੱਚ ਬੀਜੇਪੀ ਦਾ ਬੰਦਾ ਲੈ ਕੇ ਐਮਐਲਏ ਬਣਾਇਆ ਉਹਨੂੰ ਛੱਡਤਾ ਫਿਰ ਕਾਂਗਰਸ ਦਾ ਬੰਦਾ ਲੈ ਕੇ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਉਹ ਭੱਜ ਗਿਆ ਫਿਰ ਆਣ ਕੇ ਫਿਰ ਉਹ ਦੂਜੇ ਪਾਸੇ ਉਹ ਬੀਜੇਪੀ ਦਾ ਮਤਲਬ ਕਿ ਕਿਹੜੇ ਕਿਹੜੇ ਅਸੂਲ ਦੀਆਂ ਗੱਲਾਂ ਕਰਦੇ ਨੇ ਅਸੀਂ ਜਿਨ੍ਹਾਂ ਨੂੰ ਗਾਲ੍ਹਾਂ ਕੱਢਦੇ ਆ ਅਸੀਂ ਉਹਨਾਂ ਦੇ ਬੰਦੇ ਲੈ ਕੇ ਕੀ ਸਾਬਤ ਕਰਨਾ ਚਾਹੁੰਦੇ ਹਾਂ ਜਾਂ ਤਾਂ ਤੁਸੀਂ ਪਾਰਲੀਮੈਂਟ ਦੇ ਵਿੱਚ ਜਿਹੜੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਉਹ ਆਮ ਬੰਦੇ ਸੀਗੇ ਉਹ ਤੇ ਸਾਰੇ ਖਾਸ ਸੀਗੇ ਪੰਜ ਤਾਂ ਮੰਤਰੀ ਸੀ ਇਹਨਾਂ ਦੇ ਜੇ ਕੋ ਆਮ ਬੰਦਿਆਂ ਨੂੰ ਟਿਕਟ ਜਿਹੜੇ ਬੰਦੇ ਵਿਚਾਰ ਧਾਰਕ ਤੌਰ ਤੇ ਇਹਨਾਂ ਨਾਲ ਜੁੜੇ ਸਨ ਜਿਹੜੇ ਵਲੰਟੀਅਰ ਸਨ ਜਾਂ ਜਿਹੜੇ ਬੁੱਧੀਜੀਵੀ ਸਨ ਉਹਨਾਂ ਨੂੰ ਟਿਕਟਾਂ ਦਿੰਦੇ ਰਾਜ ਸਭਾ ਦੇ ਵਿੱਚ ਜਿਹੜੇ 7 ਮੈਂਬਰ ਭੇਜੇ ਉਹਨਾਂ ਨੇ ਜਲੂਸ ਕੱਢਿਆ ਪੰਜਾਬ ਦਾ ਲੋਕ ਸਭਾ ਦੀਆਂ ਇਲੈਕਸ਼ਨਾਂ ਤੇ ਨਾਹਰਾ ਦਿੱਤਾ 13 0 ਦਾ ਉਹ ਲੋਕਾਂ ਨੇ ਜਵਾਬ ਦੇ ਦਿੱਤਾ ਇਹਨਾਂ ਨੂੰ ਜਿੰਨਾਂ ਨੂੰ ਪਤਾ ਹੀ ਨਹੀਂ ਕਿ ਅਸਲੀਅਤ ਕੀ ਹੈ ਲੋਕ ਕਿੱਥੇ ਖੜੇ ਨੇ ਇਸ ਕਰਕੇ ਇਹ ਡੰਗ ਟਪਾਉ ਉਹ ਮੈਂ ਸਮਝਦਾ ਕਿ ਪੰਜਾਬ ਵਾਸਤੇ ਇਹ ਕਾਲਾ ਸਮਾਂ ਹੈ ਬਲੈਕ ਡੇਜ਼ ਨੇ ਮਤਲਬ ਕਿ ਬਲੈਕਆਊਟ ਹੀ ਹੋ ਗਿਆ ਇਹਨਾਂ ਪੰਜਾਂ ਸਾਲਾਂ ਵਿੱਚ ਇੱਥੇ ਨਾ ਕੋਈ ਵਿਕਾਸ ਨਾ ਦੀ ਚੀਜ਼ ਹੈ ਇਹ ਕਹਿੰਦੇ ਹਰ ਸਾਲ ਦੇ ਵਿੱਚ ਇੱਕ ਮੈਡੀਕਲ ਕਾਲਜ ਬਣਾਇਆ ਕਰਾਂਗੇ ਮੈਡੀਕਲ ਕਾਲਜ ਤਾਂ ਕੀ ਬਣਾਉਣਾ ਸੀ ਜਿਹੜੀ ਸਾਡੀ ਯੂਨੀਵਰਸਿਟੀ ਦੀ ਸਾਰੀ ਚੱਲ ਰਹੀ ਸੀ ਉਹ ਸਾਰੀ ਇਹਨਾਂ ਦੇ ਰੋਗ ਦਿੱਤੀ ਹੈ ਗੁਰਤੇਗ ਬਾਦਰ ਲੋਅ ਯੂਨੀਵਰਸਿਟੀ ਕਹਰੋ ਤਰਨਤਾਰਨ ਜ਼ਿਲ੍ਹੇ ਦੀ ਯੂਨੀਵਰਸਿਟੀ ਹੈ ਔਰ ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਵਿੱਦਿਆ ਦੇ ਨਾਂ ਤੇ ਜਦੋਂ ਅਸੀਂ ਕਹਿੰਦੇ ਆ ਕਿ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ ਇੱਥੇ ਆ ਰਿਹਾ ਉਹਨਾਂ ਵਾਸਤੇ ਅਸੀਂ ਦਿੱਤਾ ਕੀ ਹੈ ਅਸੀਂ ਉਹ ਇਨਫਰਾਸਟ੍ਰਕਚਰ ਬਣਾਇਆ ਅਸੀਂ ਉਹਨਾਂ ਬੱਚਿਆਂ ਵਾਸਤੇ 3 ਸਾਲਾਂ 5 ਸਾਲਾਂ ਦਾ ਲਾਅ ਦੇ ਕੋਰਸ ਇੱਥੇ ਸਰਕਾਰੀ ਭਾਅ ਦੇ ਸਰਕਾਰੀ ਫੀਸਾ ਦੇ ਬੱਚਿਆਂ ਨੂੰ ਦੇਣ ਦਾ ਸ਼ੁਰੂਆਤ ਕੀਤੀ ਅੱਜ ਇਹਨਾਂ ਨੂੰ ਉਹਦੀ ਸਾਰੀ ਰੋਕਤੀ ਕਿਹੜੀਆਂ ਗੱਲਾਂ ਕਰਦੇ ਨੇ ਪੜ੍ਹਾਈ ਦਾ ਤੇ ਮੈਂ ਸਮਝਦਾ ਕਿ ਜਿਹੜੇ ਮੁੱਖ ਮੰਤਰੀ ਨੂੰ ਸਕੂਲ ਕਾਲਜ ਜਿਹੜੇ ਕਾਲਜ ਦਾ ਨਾਂ ਵੇਖਿਆ ਹੋਵੇ ਜਿਹਨੂੰ ਨੌਲੇਜ ਨਾਲ یونیورسٹی ਉਹਨਾਂ ਨੇ ਕੀ ਕਰਨਾ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਇੱਕ ਲਿਸਟ ਦਿੱਤੀ ਬਿੱਲ ਪੇਸ਼ ਕੀਤਾ ਵਿਧਾਨ ਸਭਾ ਦੇ ਵਿੱਚ ਕਿ ਜਿੰਨੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਨੇ ਉਹਨਾਂ ਦਾ ਚਾਂਸਲਰ ਗਵਰਦਨ ਦੀ ਹੋਣਾ ਚਾਹੀਦਾ ਮੁੱਖ ਮੰਤਰੀ ਹੋਣਾ ਚਾਹੀਦਾ ਉਹ ਰੋਸ ਲਿਸਟ ਦੇ ਵਿੱਚ ਸਾਡੀ ਕੈਰੋ ਵਾਲੀ ਯੂਨੀਵਰਸਿਟੀ ਵੀ ਸੀ ਗੁਰਤੇਗ ਵਰਦਲਾ ਯੂਨੀਵਰਸਿਟੀ ਪਰ ਅੱਜ ਉਹ ਭੁੱਲ ਗਏ ਸਾਰਾ ਕੁਝ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਨੂੰ ਭੁੱਲ ਗਏ ਇਹ ਇਹ ਕੋਈ ਬੰਦੇ ਕਿਸੇ ਕਾਂਗਰਸੀ ਲੀਡਰ ਦੇ ਨਾਂ ਤੇ ਯੂਨੀਵਰਸਿਟੀ ਨਹੀਂ ਸੀਗੀ ਇਹ ਗੁਰੂ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਸੀ ਔਰ ਪਿੰਡੂ ਯੂਨੀਵਰਸਿਟੀ ਸੀ ਜੀਨੂੰ ਸਾਨੂੰ ਉਤਸ਼ਾਹਤ ਕਰਨਾ ਚਾਹੀਦਾ ਅੱਜ ਜਦੋਂ ਬੱਚੇ ਵਾਪਸ ਆ ਰਹੇ ਆ ਆਇਲੈਂਡ ਸੈਂਟਰ ਖਾਲੀ ਹੋ ਰਿਹਾ ਲੋਕਾਂ ਦਾ ਰੁਝਾਨ ਬਦਲਿਆ ਉਦੋਂ ਸਾਨੂੰ ਇੱਥੇ ਐਸਾ ਮਾਹੌਲ ਦੇਣਾ ਚਾਹੀਦਾ ਪੰਜਾਬ ਦੇ ਵਿੱਚ ਕਿ ਸਾਡੇ ਬੱਚੇ ਪ੍ਰੋਫੈਸ਼ਨਲ ਡਿਗਰੀਆਂ ਕਰਨ ਇੱਥੇ ਪੜ੍ਹਾਈ ਕਰਨ ਤੇ ਜਦ ਪੜ੍ਹਾਈ ਕਰਨ ਦਾ ਪ੍ਰਬੰਧ ਕਾਂਗਰਸ ਨੇ ਕੀਤਾ ਉਹ ਖਤਮ ਕਰ ਦਿੱਤਾ ਜੀਲ ਸਾਹਿਬ ਭਾਜਪਾ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ 10ਵੀਂ ਵਾਰ ਜਿਹੜਾ ਹੈ ਲਾਲ ਕਿਲੇ ਤੇ ਝੰਡਾ ਉਹਨਾਂ ਦੇ ਪ੍ਰਧਾਨ ਮੰਤਰੀ ਵੱਲੋਂ ਚੁਲਾਇਆ ਗਿਆ ਕਿਵੇਂ ਦੇਸ਼ ਦੀ ਕੀ ਸਥਿਤੀ ਹੈ 올림픽 ਦੀ ਵੀ ਗੱਲ ਕੀਤੀ ਤੁਸੀਂ ਕਿਵੇਂ ਵੇਖਦੇ ਹੋ ਮੈਂ ਕਹਿੰਦਾ ਉਹਨਾਂ ਨੂੰ ਅਫਸੋਸ ਮਨਾਉਣਾ ਚਾਹੀਦਾ ਹੈ ਇਹ ਝੰਡਾ ਵੇਖੋ ਦੋ ਵਿਸਾਖੀਆਂ TDP ਤੇ ਨਿਤਿਸ਼ ਕੁਮਾਰ ਨੂੰ ਨਾਲ ਲੈ ਕੇ ਅਸੀਂ ਸਾਰੇ ਦੇਸ਼ ਦਾ ਧਨ ਉਹਨਾਂ ਦੋਹਾਂ ਸੂਬਿਆਂ ਨੂੰ ਦੇ ਕੇ 바ਰਗੇਨਿੰਗ ਕੀਤੀ ਹੈ ਅਸੀਂ ਬੰਦੇ ਖਰੀਦੇ ਹੈ ਖਰੀਦ ਕੇ ਝੰਡਾ ਚੁਲਾ ਲੈ ਕੀ ਚੁਲਾ ਲਿਆ ਜਾਂ ਤੇ 올림픽ਸ ਦੇ ਵਿੱਚ ਕੋਈ ਕਾਰਨਾਮਾ ਕਰਕੇ ਦੱਸ ਦੇ ਉਹ 6 ਮੈਡਲ ਆਏ ਨੇ 144 ਕਰੋੜ ਦੀ ਆਬਾਦੀ ਹੈ ਉਹ ਚਾਈਨਾ ਜਿਹੜਾ ਸਾਡੇ ਤੋਂ ਪਿੱਛੇ ਹਾਲੇ 2 ਕਰੋੜ ਉਹ 100 ਦੇ ਕਰੀਬ ਮੈਡਲ ਲੈ ਗਿਆ ਸਾਡੀ ਪਰਫਾਰਮੈਂਸ ਕੀ ਹੈ 185 ਕਰੋੜ ਦਾ ਕਰਜ਼ਾ 185 ਲੱਖ ਕਰੋੜ ਦਾ ਕਰਜ਼ਾ ਹਿੰਦੁਸਤਾਨ ਦੇ ਚੜ ਗਿਆ ਇਹ ਦੇਖੋ ਉੱਥੇ ਲਾਲ ਕਿਤੇ ਚੜ ਕੇ ਉੱਚੀਆਂ ਉੱਚੀਆਂ ਗੱਲਾਂ ਕਰਨਾ ਨਹੀਂ ਤੁਹਾਨੂੰ ਦੱਸਣ ਕਿੱਥੇ ਨੇ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੇ ਮਾਨਯੋਗ ਸ੍ਰੀਲ ਜਾਖੜ ਜੀ ਜਿਹੜੇ ਬੜੇ ਜੋਸ਼ ਦੇ ਨਾਲ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਚ ਗਏ ਸੀ ਮੈਂ ਪੁੱਛਣਾ ਚਾਹੁੰਦਾ ਕਿ ਅੰਦਰ ਜਾ ਕੇ ਅਸਤੀਫਾ ਕਿਉਂ ਦੇਣਾ ਪਿਆ ਅਸਤੀਫਾ ਦਿੱਤਾ ਲੈ ਕੇ ਔਰ ਅਸਤੀਫਾ ਭਾਜਪੀ ਨੇ ਮਨਜ਼ੂਰ ਵੀ ਕਰ ਲਿਆ ਤੇ ਅੱਜ ਬੜੇ ਬੇਆਬਰੂ ਹੋ ਕੇ ਵਾਪਸ ਆਉਣ ਦੀਆਂ ਤਿਆਰੀਆਂ ਕਰਦੇ ਨੇ ਘਟੋ ਘਟ ਮੈਂ ਜਾਖੜ ਸਾਹਿਬ ਨੂੰ ਸ਼ੁਰੂ ਸ਼ੁਰੂ ਚ ਕਿਹਾ ਸੀ ਬੜੇ ਸਰਾਫ ਦਿੰਦੇ ਕਾਂਗਰਸ ਨੂੰ ਕਿ ਕਾਂਗਰਸ ਦੁਬਾਰਾ ਪੰਜਾਬ ਸਰਕਾਰ ਨਹੀਂ ਬਣਾ ਸਕਦੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਜਾਖੜ ਸਾਹਿਬ ਤੁਹਾਡਾ ਪਰਿਵਾਰ ਕਾਂਗਰਸੀ ਹੈ ਤੁਹਾਡੇ ਪਰਿਵਾਰ ਦੇ ਵਿੱਚੋਂ 2-3 ਵਾਰ ਸਪੀਕਰ ਬਣਾਇਆ ਸ਼੍ਰੀ ਬਲਰਾਮ ਜਾਖੜ ਨੂੰ ਤੁਹਾਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ ਹੈ ਤੁਸੀਂ ਜਿੱਥੇ ਮਰਜ਼ੀ ਰੋ ਭਾਰਤੀ ਜਨਤਾ ਪਾਰਟੀ ਨੂੰ ਜਿੰਨੀ ਵਾਰੀ ਮਰਜ਼ੀ ਜਿੰਦਾਬਾਦ ਕਹੋ ਕਾਂਗਰਸ ਨੂੰ ਮਰਦਾਬਾਦ ਨਾ ਕਹੋ ਹੁਣ ਚੋਰੀ-ਚੋਰੀ ਸਨੇਹ ਭੇਜਦੇ ਆ ਵੀ ਮੈਨੂੰ ਕਾਂਗਰਸ ਵਾਲੇ ਲੱਲਣਗੇ ਹੁਣ ਡੀਕਦੇ ਆ ਮੈਨੂੰ ਕਿਤੇ ਰਾਹੁਲ ਗਾਂਧੀ ਟੈਲੀਫੋਨ ਕਰ ਲਵੇ ਮੈਂ ਮਹਿਸੂਸ ਕਰਦਾ ਕਿ ਇਹੋ ਜਿਹੇ ਲੀਡਰਾਂ ਨੂੰ ਜਿਹੜੇ ਕਾਂਗਰਸ ਪਾਰ ਇਹ ਉਹ ਜੀ ਲੀਡਰ ਨੂੰ ਦੁਬਾਰਾ ਨਹੀਂ ਲੈਣਾ ਚਾਹੀਦਾ ਔਰ ਸਖਤ ਵਿਰੋਧ ਕਰਾਂਗੇ ਇਸ ਗੱਲ ਦਾ ਗਿੱਲ ਸਾਹਿਬ ਪਾਰਲੀਮੈਂਟ ਦੇ ਵਿੱਚ ਤੁਹਾਡੇ ਐਮਪੀ ਨੇ ਇੱਕ ਮੁੱਦਾ ਚੁੱਕਿਆ ਆ आजाद ਦੇਸ਼ ਦੀ ਗੱਲ ਕਰਨ ਲੱਗਿਆ ਕਿ ਇੱਕ ਜਿੱਤਿਆ ਹੋਇਆ ਐਮਪੀ ਜਿਹੜਾ ਐਨਐਸਏ ਲੱਗੀ ਹੋਈ ਹੈ ਤੇ ਅਜੇ ਤੱਕ ਬਾਹਰ ਨਹੀਂ ਆਇਆ ਕਿਵੇਂ ਵੇਖਦੇ ਹੋ ਜੀ ਦੇਖੋ ਇਹ ਤਾਂ ਪੰਜਾਬ ਸਰਕਾਰ ਤੇ ਹਿੰਦੁਸਤਾਨ ਹਿੰਦੁਸਤਾਨ ਦੀ ਸਰਕਾਰ ਦੀ ਮਿਲੀ ਭੋਗਦਿਆ ਕਿੱਡੀ ਕ ਵੱਡੀ ਗੱਲ ਹੈ ਅਸੀਂ ਕਹਿੰਦੇ ਬੰਦੀ ਸਿੰਘਾਂ ਦੀ ਗੱਲ ਚਲੋ ਸਮਝ ਆਉਂਦੀ ਆ ਵੀ ਕਿ ਉਹਨੂੰ 25 ਸਾਲ ਹੋ ਗਏ 30 ਸਾਲ ਹੋ ਗਏ ਜਾਂ ਉਹਨਾਂ ਦੀ ਕੋ ਪਰਮਿਸ਼ਨ ਦੇਣੀ ਕਿਸੇ ਨੇ ਪਰ ਜਿਹੜੀ ਐਨਐਸਏ ਦੀ ਪਰਮਿਸ਼ਨ ਤੇ ਪੰਜਾਬ ਸਰਕਾਰ ਨੇ ਦੇਣੀ ਹੈ ਤੇ ਪੰਜਾਬ ਸਰਕਾਰ ਨੂੰ ਰਿਹਾ ਕਰਨ ਦੀ ਬਜਾਏ ਉਹਦੀ ਐਨਐਸਏ ਐਕਸਟੈਂਡ ਕਰ ਰਹੀ ਹੈ ਸਾਨੂੰ ਕੋਈ ਇਤਰਾਜ਼ ਨਹੀਂ ਦੇਖੋ ਸਾਨੂੰ ਕੋਈ ਇਤਰਾਜ਼ ਨਹੀਂ ਭਾਈ ਅਮਰਪਾਲ ਸਿੰਘ ਬਾਹਰ ਹੋਣ ਉਹਨਾਂ ਦਾ ਬਾਹਰ ਆਉਂਦਾ ਹੱਕ ਆ ਪਰ ਉਥੇ ਤੇ ਮਨਜਾ ਦਾ ਹੱਲੇ ਪੰਜਾਬ ਵਿੱਚ ਹੋਰ ਲੋਕਾਂ ਨੂੰ ਦਿਬੜਗੜ ਭੇਜਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਇਹ ਗੱਲ ਤੇ ਆ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਇੱਕ ਇੱਕ ਪੁਆਇੰਟ ਸਮੁੱਚੀ ਲੀਡਰਸ਼ਿਪ ਨੂੰ ਅੰਤ ਵਿੱਚ ਕੀ ਸੁਨੇਹਾ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਕਿ 2023 ਆ ਰਹੀ ਹੈ ਲੋਕਾਂ ਨੇ ਮਨ ਬਣਾ ਲਿਆ ਆਪਾਂ ਤਗੜੇ ਹੋ ਕੇ ਮਨ ਬਣਾਈਏ ਆਉਣ ਵਾਲੇ ਸਮੇਂ ਚ ਪੰਜਾਬ ਇਸ ਸਰਕਾਰ ਬਣਾਉਂਦਾ ਲੋਕਾਂ ਨੇ ਮਨ ਬਣਾ ਲਿਆ ਕਾਂਗਰਸ ਸਰਕਾਰ ਲੈ ਕੇ ਆਉਂਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਦਾ ਮਿਹਰਬਾਨੀ ਧੰਨਵਾਦ ਸੋ ਇਹ ਸਨ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ ਸਾਬਕਾ ਵਿਧਾਇਕ ਪੱਟੀ ਤੋਂ ਤੇ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਕਮੇਟੀ ਤਰਨਤਾਰਨ ਦੇ ਤਾਂ ਬਣੇ ਰਹੋ ਸਾਡੇ ਨਾਲ ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਅੱਜ ਉਹਨਾਂ ਨੇ ਆਜ਼ਾਦੀ ਦਿਵਸ ਦੇ ਮੌਕੇ ਖੁੱਲ੍ਹ ਕੇ ਜਿਹੜਾ ਵਿਰੋਧੀਆਂ ਤੇ ਨਿਸ਼ਾਨੇ ਲਗਾਏ ਨੇ